ਤਾਂ ਹਾਂਜੀ ਦੋਸਤੋ, ਕੀ ਹਾਲ ਚਾਲ ਸਾਰਿਆਂ ਦਾ? ਤੁਹਾਡਾ ਸਵਾਗਤ ਹੈ ਮੇਰੇ YouTube channel ਤੇ। ਤੇ ਅੱਜ ਫਿਟਿੰਗ ਜੀ ਕਰਾ ਰਹੇ ਹਾਂ ਦੁਕਾਨ ਦੀ। ਕਾਊਂਟਰ ਜਿਹਾ ਬਣਾਇਆ ਸੀਗਾ ਮੂਹਰੇ ਵਾਲਾ, ਉਹ ਵੀ ਦਿਖਾਊਂਗਾ ਤੁਹਾਨੂੰ। ਦੁਕਾਨ ਤੇ ਜਿਹੜਾ ਬਾਈ ਲੱਗਿਆ ਹੋਇਆ ਫਿਟਿੰਗ ਵਾਲਾ, ਲੋਅਰਾਂ ਦਾ ਕੰਮ ਕਰਦਾ ਹੋਇਆ ਨਹੀਂ ਰੈਡੀਮੇਡ ਦਾ। ਮੈਂ ਵੀ ਦੋ ਲੈ ਲਈਆਂ, ਦੋ ਉਹਨੇ ਲੈ ਲਈਆਂ ਤੇ ਟੀ-ਸ਼ਰਟਾਂ ਲੈਣੀਆਂ ਹੁਣ, ਉਹ ਵੀ ਉਹਨੂੰ ਕਹਿੰਦੇ ਆ ਲੈ ਆਉਂਗਾ। ਤੇ ਬਹੁਤ ਵਧੀਆ ਸਟੱਫ ਹੈ, ਵਧੀਆ ਚੀਜ਼ ਹੈ। ਲਓ ਤੇ ਬਾਈ ਦੀ ਦੁਕਾਨ ਤੇ ਆ ਗਏ ਅਸੀਂ, ਤੇ ਆ ਕੇ ਹੁਣ ਅਸੀਂ ਨਾ ਮਾੜੀ ਜਿਹੀ ਟੀ-ਸ਼ਰਟਾਂ ਟੂਸ਼ਟਾਂ ਦੇਖ ਰਹੇ ਹਾਂ। ਤੇ ਆ ਪਈਆਂ ਏ, ਦੇਖ ਲਈਆਂ ਤਕਰੀਬਨ, ਲੈ ਵੀ ਲਈਆਂ ਇੱਕ ਦੋ। ਤੇ ਦੇਖਦੇ ਹਾਂ ਹੋਰ ਕੀ ਕੀ ਦੇਖਣਾ। ਦੇਖਦੇ ਹਾਂ ਯਾਰ, ਬਹੁਤ ਵਧੀਆ ਵਧੀਆ ਮਾਲ ਹੈ ਸਾਰਾ ਹੀ, ਬਹੁਤ ਵਧੀਆ ਲੱਗਿਆ ਸਾਨੂੰ, ਯਾਨੀ ਕਿ ਡਿਜ਼ਾਈਨ ਵੀ ਸਾਰੇ ਵਧੀਆ ਸੀਗੇ ਤੇ ਮੈਂ ਲੈ ਲਈਆਂ ਪੰਜ ਛੇ। ਲਓ ਜੀ, ਲੈ ਲਿਆ ਆਪਾਂ ਟੀ-ਸ਼ਰਟਾਂ, ਲੋਅਰ ਤੇ ਨਿੱਕਰ। ਆਹ ਦੇਖੋ, ਲੁੱਟ ਲਿਆ ਅੱਜ ਡੈਡੀ ਕਹਿੰਦਾ ਲੁੱਟ ਲਿਆ ਮੈਨੂੰ। ਆਹ ਦੇਖੋ ਫਿਰ, ਆਹ ਲਿਆਂਦੀ ਆ ਲੋਅਰ, ਆਹ ਨੀਚੇ ਆ ਟੀ-ਸ਼ਰਟ ਹੈ, ਆਹ ਵੀ ਟੀ-ਸ਼ਰਟ ਹੈ, ਆਹ ਵੀ ਟੀ। ਤੇ ਹੁਣ ਖੇਲਣ ਲੱਗੀ ਆ ਗੇਮ, ਇਹਨੇ ਕਰ ਲਈ ਔਨ, ਮੈਂ ਵੀ ਕਰ ਰਿਹਾ ਬਸ।
ਹੁਣ ਤੇਰੀ ਆਦਤ ਪੈ ਗਈ ਏ।
ਗਾਣੇ ਗਾ ਰਿਹਾ। ਨਜ਼ਾਰਾ ਆ ਗਿਆ, ਦੁਕਾਨ ਬਣਾਤੀ ਆਪਾਂ ਐਂਡ।
ਮਿਸਤਰੀ ਨੂੰ ਕਹਿ ਕੇ ਬਣਾ ਲਾ।
ਦੁਕਾਨ ਤੋਂ ਆ ਗਏ ਘਰ ਤੇ ਹੁਣ ਟਿਊਸ਼ਨ ਤੋਂ ਛੁੱਟੀ ਹੋ ਗਈ ਹੈ। ਤੇ ਛੁੱਟੀ ਤੋਂ ਬਾਅਦ ਗੱਲਾਂ ਗੁੱਲਾਂ ਮਾਰ ਰਹੇ ਸੀ ਅਸੀਂ ਖੜ੍ਹੇ। ਭਾਈ ਹੁਣੀ ਵੀ ਮੇਰੇ ਕੋਲ ਆ ਗਿਆ ਮੈਨੂੰ ਲੈਣ ਵਾਸਤੇ। ਤੇ ਚਲੋ ਯਾਰ, ਹੁਣ ਦੁਕਾਨ ਵਧਾਤੀ ਹੈ ਜਲਦੀ ਛੇ ਸਾਢੇ ਛੇ ਵਜੇ ਤੇ ਨਾਨਕੇ ਜਾਣਾ। ਹਾਂਜੀ, ਤੇ ਅੱਜ ਦਾ ਵਲੋਗ ਮੈਂ ਇੱਥੇ ਕਰਦਾ ਖਤਮ, ਤੇ ਹੁਣ ਜਾਣਾ ਨਾਨਕੇ, ਉਹਦਾ ਸੈਕਿੰਡ ਪਾਰਟ ਆਊਗਾ। ਚਲੋ ਫਿਰ ਸਪੋਰਟ ਕਰਦੇ।